ਗੁੱਡ ਮਾਰਨਿੰਗ ਫਰੈਂਡਸ, ਆਪਾਂ ਆਏ ਹਾਂ ਮਾਰਨਿੰਗ ਵਾਕ ਕਰਨ। ਕਿਵੇਂ ਹੋ ਤੁਸੀਂ ਸਾਰੇ? ਅਸੀਂ ਤਾਂ ਸਭ ਬਿਲਕੁਲ ਠੀਕ ਠਾਕ ਹਾਂ। ਕੌਣ ਕੌਣ ਮਾਰਨਿੰਗ ਵਾਕ ਕਰਨ ਜਾਂਦਾ ਸਵੇਰੇ ਸਵੇਰੇ, ਦੱਸਿਓ ਜ਼ਰੂਰ ਮੈਨੂੰ। ਫਰੈਂਡਸ, ਸਵੇਰ ਦੀ ਸੈਰ ਬਹੁਤ ਜ਼ਰੂਰੀ ਆ, ਤੁਸੀਂ ਵੀ ਸਾਰੇ ਕਰਿਆ ਕਰੋ। ਮੈਂ ਵੀ ਰੋਜ਼ ਕਰਨੀ ਸਟਾਰਟ ਕਰਤੀ ਹਾਂ। ਫਰੈਂਡਸ, ਲੋ ਜੀ, ਆਪਾਂ ਤਾਂ ਵਾਕ ਬੁੱਕ ਕਰਕੇ ਹੋ ਗਏ ਵਿਹਲੇ ਤੇ ਆਪਾਂ ਚੱਲਦੇ ਹਾਂ। ਅੱਜ ਆਪਾਂ ਸਕੂਟੀ ਆਪਣੀ ਇੱਥੇ ਨਹੀਂ ਖੜੀ ਕੀਤੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਚੋਰਾਂ ਦਾ ਖੌਫ, ਕਿਉਂ ਰਿਸਕ ਲੈਣਾ।
ਤੇ ਲੋਕਾਂ ਵੱਲੋਂ ਧੱਕੇ ਵੀ ਪੈਣ, ਕੋਈ ਪਰਵਾਹ ਨਹੀਂ। ਸੰਸਾਰੀ ਤੌਰ ਤੇ ਲੋਕ ਮਾੜਾ ਚੰਗਾ ਬੋਲਣ, ਅਪਸ਼ਬਦ ਬੋਲਣ, ਪਰ ਉਸ ਵਕਤ ਵੀ ਇਹੀ ਅਵਸਥਾ ਨਿਕਲਦੀ ਹੈ, ਇਹੀ ਬੋਲ ਨਿਕਲਦੇ ਨੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸੁੱਟ ਕੁੱਤਾ ਪਿਆ।
ਉਸ ਵਕਤ ਆਨੰਦ ਵਿੱਚ ਐਸਾ ਖੇੜਾ ਹੈ, ਤੱਤੀ ਤਵੀ ਹੋਵੇ, ਸਿਰ ਤੇ ਆਰਾ ਚੱਲਦਾ ਹੋਵੇ, ਰਸਨਾ ਵਿੱਚੋਂ ਫਿਰ ਵੀ ਬੋਲ ਨਿਕਲਦੇ ਨੇ, ਤੇਰਾ ਕੀਆ ਮਿੱਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। ਪੰਦਰਾਂ ਭਗਤ ਹੋਏ ਨੇ, ਪੰਦਰਾਂ ਭਗਤਾਂ ਜਿਹੜੇ ਸੀ ਅੱਧ ਦਰਜੇ ਦੇ ਲਿੰਗ ਹੋਏ ਨੇ। ਪਰ ਪਿਆਰੋ, ਕਲਯੁਗ ਦੇ ਅੰਦਰ ਇੱਕੀਵੀਂ ਸਦਵੀਂ ਦੇ ਦੌਰਾਨ ਸੰਸਾਰ ਤੇ ਇਸ ਦੁੱਖ ਦੀ ਜੜ ਵੀ ਆਪ ਹੀ ਬੀਜ ਹੈ। ਇਹਨਾਂ ਦੁੱਖਾਂ ਦੀ ਜੜ ਉਹ ਬੀਜ ਵੀ ਆਪ ਹੀ ਬੀਜ ਹੈ। ਹੁਣ ਵੇਖੋ ਨਾ, ਸੰਸਾਰ ਵਿੱਚ ਲੇਕਿਨ ਪਿਆਰੋ ਸਾਰੀ ਖੇਡ ਬਿਰਤੀ ਦੀ ਹੈ ਨਾ। ਪਰਮੇਸ਼ਰ ਜੀ ਨੇ ਸਾਨੂੰ ਇੱਕ ਬੰਦਾ ਬਣਾਇਆ, ਇਨਸਾਨ ਬਣਾਇਆ, ਪਰ ਜਿਹੜੀ ਅੰਦਰ ਵਾਲੀ ਬਿਰਤੀ ਹੈ, ਕਿਸੇ ਦੀ ਬਾਣੀ ਪਈ ਪਸ਼ੂਆਂ ਵਾਲੀ, ਪੇਟ ਭਰਿਓ ਪਸਵਾ ਜੋ ਸੋਇਓ ਮਲਕ ਜਨਮ ਹੈ ਹਾਰਿਓ।
ਦੇਖੋ ਕਿੰਨੀ ਗ੍ਰੀਨਰੀ ਫਰੈਂਡ ਸਾਡੇ ਇੱਥੇ। ਸਕੂਟੀ ਆਪਾਂ ਖੜੀ ਕੀਤੀ ਫਰੈਂਡਸ ਇੱਥੇ। ਗੱਡੀਆਂ ਸਵੇਰੇ ਸਵੇਰੇ ਇੰਨੀਆਂ ਤੇਜ਼ ਆਉਂਦੀਆਂ, ਸੜਕਾਂ ਖਾਲੀ। ਆਹ ਦੇਖੋ ਫਰੈਂਡਸ, ਚੋਰਾਂ ਦੇ ਖੌਫ ਤੋਂ ਸਕੂਟੀ ਅਸੀਂ ਇੱਥੇ ਖੜੀ ਕਰੀ ਹੁਣ। ਇਹ ਹੈਗਾ ਜੀ ਸਾਡਾ ਜਗਜੀਤ ਕਲੱਬ। ਆਹ ਖੜੀ ਆਪਣੀ ਸਕੂਟੀ। ਠੀਕ ਹੈ ਫਰੈਂਡਸ, ਮਿਲਦੇ ਹਾਂ।